ਤੁਸੀਂ ਦੇਖ ਰਹੇ ਹੋ ਡੱਲ ਟੀਵੀ ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਪਹੁੰਚੇ ਹਾਂ ਧਵਨ ਨਰਸਿੰਗ ਹੋਮ ਭਿੱਖੀਵਿੰਡ ਖਾਲੜਾ ਰੋਡ ਵਿਖੇ, ਜਿੱਥੇ ਕਿ ਇਹਨਾਂ ਵੱਲੋਂ ਇੱਕ ਇੱਕ ਤਰੀਕ ਨੂੰ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ। ਇਲਾਕੇ ਵਿੱਚ ਗੰਭੀਰ ਬਿਮਾਰੀਆਂ, ਜਿਸ ਤਰ੍ਹਾਂ ਮਹਿੰਗੇ ਟੈਸਟ ਹੋਏ ਤਾਂ ਮਹਿੰਗੀ ਅ, ਜਿਹੜੀ ਉਹ ਡਾਕਟਰੀ ਫੀਸ ਹੁੰਦੀ ਆ, ਵੱਡੇ ਵੱਡੇ ਜਿਹੜੇ ਜਿਸ ਤਰ੍ਹਾਂ ਰੋਗ ਹੁੰਦੇ ਆ, ਤਾਂ ਉਸ ਚੀਜ਼ ਨੂੰ ਦੇਖ ਕੇ ਇਹਨਾਂ ਵੱਲੋਂ ਇੱਕ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਡਾਕਟਰੀ ਸਲਾਹ ਅਤੇ ਚੈੱਕਅਪ ਜਿਹੜਾ ਉਹ ਫ੍ਰੀ ਕੀਤਾ ਜਾਏਗਾ। ਇਸ ਤੋਂ ਇਲਾਵਾ ਜਿਹੜਾ ਅ, ਜਿਸ ਤਰ੍ਹਾਂ ਬਲੱਡ ਸ਼ੂਗਰ, ਈ ਸੀ ਜੀ ਤੇ ਲੈਬ ਦੇ ਟੈਸਟ ਆ, ਜਿਹੜੇ ਲੈਬ ਦੇ ਟੈਸਟ ਜਿਸ ਤਰ੍ਹਾਂ ਖੂਨ ਦੇ ਟੈਸਟ ਹੋਏ, ਉਹ ਬਿਲਕੁਲ ਹੀ ਜਿਹੜੇ ਅੱਧੇ ਰੇਟ ਤੇ ਹੋਣਗੇ ਤੇ ਇਹਦੇ ਵਿੱਚ ਜਿਹੜਾ ਬਲੱਡ ਸ਼ੂਗਰ, ਈ ਸੀ ਜੀ ਅਤੇ ਹੋਰ ਛੋਟੇ-ਮੋਟੇ ਜਿਹੜੇ ਟੈਸਟ ਆ, ਉਹ ਬਿਲਕੁਲ ਜਿਹੜੇ ਉਹ ਫ੍ਰੀ ਕੀਤੇ ਜਾਣਗੇ। ਤਾਂ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਆਪਾਂ ਬਹੁਤੀ ਜਾਣਕਾਰੀ ਲਈ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਨੀਰਜ ਭੰਡਾਰੀ ਹੈ। ਮੈਂ ਧਵਨ ਹਸਪੀਟਲ ਭਿੱਖੀਵਿੰਡ ਤੋਂ ਬੋਲ ਰਿਹਾ। ਅ, ਅਸੀਂ ਇੱਕ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਕੈਂਪ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਅਸੀਂ ਹੱਡੀਆਂ ਦੇ ਰੋਗ, ਹਾਰਟ ਦੇ ਰੋਗ, ਦਿਲ ਦੀਆਂ ਬਿਮਾਰੀਆਂ ਦਾ ਫ੍ਰੀ ਚੈੱਕਅਪ ਕੈਂਪ ਲਗਾ ਰਹੇ ਹਾਂ, ਜਿਸ ਵਿੱਚ ਸਾਡੇ ਅੰਮ੍ਰਿਤਸਰ ਤੋਂ ਡਾਕਟਰ ਵਿਨੋਦ ਕੁਮਾਰ ਨੇ, ਹਾਰਟ ਦੇ ਡਾਕਟਰ ਨੇ, ਉਹ ਆ ਕੇ ਚੈੱਕਅਪ ਕਰਨਗੇ ਮਰੀਜ਼ਾਂ ਦਾ।
ਇਹ ਕਿਸ ਤਰ੍ਹਾਂ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ, ਵੇਰਵਾ ਦੱਸੋ ਵੀ ਇਹਦੇ ਵਿੱਚ ਕੀ ਕੀ ਜਿਹੜਾ ਮਰੀਜ਼ਾਂ ਨੂੰ ਜਿਹੜੀ ਸਹੂਲਤ ਆਪਾਂ ਫ੍ਰੀ ਦੇ ਰਹੇ ਹਾਂ।
ਦੇਖੋ, ਇਹ ਕੈਂਪ ਜਿਸ ਤਰ੍ਹਾਂ ਕਿ ਅ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ, ਜੋ ਜਿਸ ਤਰ੍ਹਾਂ ਭਾਜੀ ਨੇ ਕਿਹਾ ਕਿ ਅ, ਮਰੀਜ਼ ਡਾਕਟਰ ਦੀ ਫੀਸ ਬੜੀ ਮਹਿੰਗੀ ਹੁੰਦੀ ਹੈ, ਪੰਜ ਸੌ, ਸੱਤ ਸੌ, ਹਜ਼ਾਰ, ਉਹ ਦੇਣ ਤੋਂ ਡਰਦੇ ਨੇ ਔਰ ਇੱਕ ਤਾਂ ਜਾਣ ਅੰਮ੍ਰਿਤਸਰ ਜਾਣਾ ਪੈਂਦਾ ਹੈ ਪੇਸ਼ੈਂਟ ਨੂੰ, ਉਹ ਜਾ ਨਹੀਂ ਸਕਦੇ। ਅਸੀਂ ਉਹ ਫੀਸ ਬਿਲਕੁਲ ਨਹੀਂ ਲਵਾਂਗੇ ਔਰ ਡਾਕਟਰ ਫ੍ਰੀ ਚੈੱਕਅਪ ਕਰਨਗੇ। ਔਰ ਦੂਸਰਾ ਇਹ ਹੈਗਾ ਹੈ ਕਿ ਅਸੀਂ ਜਿਸ ਤਰ੍ਹਾਂ ਅ, ਤੁਸੀਂ ਕਿਹਾ ਹੈ ਕਿ ਅਸੀਂ ਬਲੱਡ ਪ੍ਰੈਸ਼ਰ, ਸ਼ੂਗਰ ਔਰ ਈਸੀਜੀ ਤਾਂ ਫ੍ਰੀ ਕਰਨੀ ਹੈ, ਬਾਕੀ ਜਿਹੜੇ ਖੂਨ ਦੇ ਟੈਸਟ ਹੈਗੇ ਆ, ਅਸੀਂ ਉਹਦੇ ਵਿੱਚ ਪੰਜਾਹ ਪਰਸੈਂਟ ਰਿਆਇਤਾਂ ਦੇਵਾਂਗੇ ਔਰ ਜੋ ਵੀ ਹੋ ਸਕੀ, ਜੋ ਜਿੰਨਾ ਵੀ ਹੋ ਸਕਿਆ, ਅਸੀਂ ਜੋ ਕੈਂਪ ਵਿੱਚ ਆਏ ਜਿੰਨੇ ਵੀ ਮਰੀਜ਼ ਹੋਣਗੇ, ਉਹਨਾਂ ਦੀ ਹੈਲਪ ਕਰਾਂਗੇ।
ਮੈਡੀਕਲ ਦਾ ਜਿਹੜਾ ਕੈਂਪ ਦਾ ਕੀ ਟਾਈਮ ਹੈਗਾ ਆਪਣਾ?
ਸਾਡਾ ਜਿਹੜਾ ਕੈਂਪ ਹੈ, ਉਹ ਇੱਕ ਜੂਨ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਲਗਾਇਆ ਜਾਏਗਾ।
ਤਾਂ ਇੱਥੇ ਕੋਈ ਰਜਿਸਟ੍ਰੇਸ਼ਨ ਕਰਾਉਣੀ ਪਏਗੀ ਜਾਂ ਅ, ਵੈਸੇ ਕੋਈ ਸਾਰੇ ਜਿੰਨੇ ਵੀ ਮਰੀਜ਼ ਆਏ ਸਾਰੇ ਭੁਗਤਾਏ ਜਾਣਗੇ ਇੱਥੇ?
ਦੇਖੋ, ਜਿੰਨੇ ਵੀ ਮਰੀਜ਼, ਰਜਿਸਟ੍ਰੇਸ਼ਨ ਤਾਂ ਜ਼ਰੂਰੀ ਹੁੰਦੀ ਹੈ, ਜੇ ਕਿ ਕੋਈ ਕਰਵਾ ਸਕਦਾ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਜਿੰਨੇ ਵੀ ਮਰੀਜ਼ ਕੈਂਪ ਵਿੱਚ ਆਣਗੇ, ਅਸੀਂ ਉਹਨਾਂ ਨੂੰ ਚੈੱਕਅਪ ਕਰਨ ਤੋਂ ਬਿਨਾਂ ਨਹੀਂ ਭੇਜਾਂਗੇ। ਸਾਰੇ ਮਰੀਜ਼ ਕੈ- ਅਹ ਕੈਂਪ ਦੇ ਦੌਰਾਨ ਚੈੱਕਅਪ ਕਰਕੇ ਹੀ ਭੇਜਾਂਗੇ।
ਤਾਂ ਇਸ ਤੋਂ ਇਲਾਵਾ ਜਿਹੜੇ ਹਸਪੀਟਲ ਦੇ ਵਿੱਚ ਆ, ਕਿਹੜੇ ਕਿਹੜੇ ਕਾਰਡ ਜਿਹੜੇ ਉਹ ਫ੍ਰੀ ਇੱਥੇ ਚੱਲਦੇ ਆ?
ਸਾਡੇ ਕੋਲ ਸਭ ਤੋਂ ਜਿਹੜਾ ਹੈਗਾ ਪਹਿਲੇ ਤੇ ਸਾਡੇ ਕੋਲ E C H S, ਜੋ ਸਾਬਕਾ ਫੌਜੀਆਂ ਦੀ ਸਕੀਮ ਹੈ, ਉਹ ਸਾਡੇ ਕੋਲ ਫ੍ਰੀ ਉਹਨਾਂ ਦਾ ਇਲਾਜ ਹੁੰਦਾ ਹੈ।
ਹੂੰ।
ਔਰ ਦੂਸਰਾ ਆਯੁਸ਼ਮਾਨ ਜਿਹੜਾ ਪੰਜ ਲੱਖ ਵਾਲਾ ਕਾਰਡ ਹੈਗਾ, ਉਹਦੇ ਵਿੱਚ ਜਿਸ ਤਰ੍ਹਾਂ ਅਸੀਂ ਬਾਥਰੂਮ ਦੇ ਮਸਾਨੇ ਦੀ ਪੱਥਰੀ, ਗੁਰਦੇ ਦੀ ਪੱਥਰੀ, ਬਾਥਰੂਮ ਦੇ ਮਸਾਨੇ, ਉਹਦਾ ਜੋ ਇਲਾਜ ਹੈ ਉਹ ਅਸੀਂ ਫ੍ਰੀ ਕਰਦੇ ਹਾਂ।
ਉਹ ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ।
ਉਹ ਬਿਲਕੁਲ ਫ੍ਰੀ ਹੈ, ਉਹਦੇ ਵਿੱਚ ਕੋਈ ਪੈਸਾ ਨਹੀਂ ਲੈਂਦੇ।
ਤੇ ਟੈਸਟ ਵਗੈਰਾ ਜਿਹੜਾ ਉਹਦੇ ਵਿੱਚ ਹੁੰਦੇ ਆ?
ਹਾਂ, ਕੋਈ ਟੈਸਟ ਅਗਰ ਹਸਪੀਟਲ ਤੋਂ ਇਲਾਵਾ ਬਾਹਰੋਂ ਕਰਾਉਣ ਦੀ ਲੋੜ ਪੈਂਦੀ ਹੈ, ਉਹਦੇ ਥੋੜੇ ਬਹੁਤੇ ਮਰੀਜ਼ ਨੂੰ ਪੈਸੇ ਖਰਚਣੇ ਪੈਂਦੇ ਨੇ, ਬਾਕੀ ਅਸੀਂ ਅ, ਜਿਹੜਾ ਫ੍ਰੀ ਕਰਦੇ ਹਾਂ।
ਹੂੰ। ਹੋਰ ਇਸ ਤੋਂ ਇਲਾਵਾ ਕੁਝ ਕਹਿਣਾ ਚਾਹੁੰਦੇ ਹੋ?
ਬਸ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜਿੰਨਾ ਤੋਂ ਜਿੰਨਾ ਵੱਧ ਤੋਂ ਵੱਧ ਹੋ ਸਕੇ ਇਹ ਕੈਂਪ ਦਾ ਜੋ ਹੈ ਉਹ ਬੈਨੀਫਿਟ ਲਿਆ ਜਾਵੇ।
ਕਿਸੇ ਨੇ ਕੈਂਪ ਸੰਬੰਧੀ ਕੋਈ ਸਲਾਹ ਲੈਣੀ ਹੋਵੇ, ਕੋਈ ਮੋਬਾਈਲ ਨੰਬਰ?
ਹਾਂ, ਕਿਸੇ ਨੇ ਅਗਰ ਕੈਂਪ ਸੰਬੰਧੀ ਕੋਈ ਸਲਾਹ ਲੈਣੀ ਹੈ, ਕੁਝ ਪੁੱਛਣਾ ਹੈ ਤਾਂ ਸਾਡਾ ਮੋਬਾਈਲ ਨੰਬਰ ਹੈ ਨੌਂ ਅੱਠ ਸੱਤ ਛੇ ਤਿੰਨ ਇੱਕ ਨੌਂ ਨੌਂ ਜ਼ੀਰੋ ਚਾਰ, ਨੌਂ ਅੱਠ ਸੱਤ ਛੇ ਤਿੰਨ ਇੱਕ ਨੌਂ ਨੌਂ ਜ਼ੀਰੋ ਚਾਰ।
ਸੋ ਤੁਸੀਂ ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ ਆ ਕੈਂਪ ਬਾਰੇ, ਤਾਂ ਤੁਸੀਂ ਵੀ ਇਸ ਕੈਂਪ ਦਾ ਜਿਹੜਾ ਜ਼ਰੂਰ ਅ, ਲਾਭ ਉਠਾਓ, ਅ, ਕਿਉਂਕਿ ਇਹ ਕੈਂਪ ਜਿਹੜਾ ਬੜੇ ਅ, ਵੱਡੇ ਜਿਹੜੇ ਉਹ ਟਾਈਮ ਬਾਅਦ ਇੱਥੇ ਆਪਣੇ ਇਲਾਕੇ ਦੇ ਵਿੱਚ ਲੱਗ ਰਿਹਾ, ਕਿਉਂਕਿ ਕਾਫੀ ਜਿਹੜੀਆਂ ਉਹ ਗੰਭੀਰ ਬਿਮਾਰੀਆਂ ਇਸ ਇਲਾਕੇ ਦੇ ਵਿੱਚ ਹੈ ਤੇ ਸਾਡੇ ਭੈਣ ਭਰਾ ਕਈ ਡਰਦੇ ਆ ਕਿ ਜੇ ਅ, ਡਾਕਟਰ ਕੋਲ ਚਲ ਗਏ ਤਾਂ ਸਾਡੇ ਕੋਲ ਫੀਸ ਨਹੀਂ ਹੋਣੀ ਤੇ ਜੇ ਅਸੀਂ ਕਿਤੇ ਡਾਕਟਰ ਕੋਲ ਫਸ ਗਏ ਤਾਂ ਫਿਰ ਉੱਥੋਂ ਨਿਕਲਣਾ ਮੁਸ਼ਕਲ ਆ। ਪਰ ਇੱਥੇ ਜਿਹੜੀ ਉਹ ਡਾਕਟਰ ਸਾਹਿਬ ਇੱਕ ਬਿਲਕੁਲ ਤਸੱਲੀ ਦਿੰਦਾ ਹੈ ਕਿ ਜਿਹੜਾ ਪੂਰੀ ਤਰ੍ਹਾਂ ਚੈੱਕਅਪ ਕਰਕੇ ਹੀ ਜਿਹੜਾ ਉਹ ਮਰੀਜ਼ ਨੂੰ ਜਿਹੜੀ ਉਹ ਸਲਾਹ ਵੀ ਫ੍ਰੀ ਦਿੱਤੀ ਜਾਊਗੀ, ਤਾਂ ਜਿਹੜੀਆਂ ਛੋਟੀਆਂ-ਮੋਟੀਆਂ ਦਵਾਈਆਂ ਉਹ ਵੀ ਜਿਹੜੀਆਂ ਇੱਥੇ ਫ੍ਰੀ ਦਿੱਤੀਆਂ ਜਾਣਗੀਆਂ।